ਉਹ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਅੱਜ ਵਾਲਾ ਜੋੜਾ ਮੇਰਾ ਭਰਾ ਆਪਣੇ ਘਰੋਂ ਆ ਜੀ, ਠੀਕ ਹੈ। ਚੈੱਕ ਕਰ ਲਓ ਮਾਦੀ ਦੀ ਕੁਆਲਿਟੀ। ਉਹਨਾਂ ਭਰਾਵਾਂ ਵਾਸਤੇ ਬਹੁਤ ਵਧੀਆ ਨਜਾਇਜ਼ ਚੰਗੇ ਕਬੂਤਰ ਨੇ ਜਿਹੜੇ ਮੇਰੇ ਭਰਾ ਘਰ ਦੀਆਂ ਬਾਜ਼ੀਆਂ ਦਾ ਸ਼ੌਂਕ ਰੱਖਦੇ ਨੇ। ਵੀਰੋ, ਘਰ ਦੇ ਡਾਰ ਦੇ ਵਿੱਚ ਮੈਂ ਕਹਿੰਦਾ ਇਹਨਾਂ ਕਬੂਤਰਾਂ ਦਾ ਮੇਰਾ ਵੀਰ ਕੋਈ ਤੋੜ ਨਹੀਂ, ਠੀਕ ਹੈ ਜੀ। ਬਰੀਡ ਪਹਿਲਾਂ ਸੁਣ ਲਓ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ ਵੱਡਾ ਜੋੜਾ ਲਾਲ ਚੀਨਿਆਂ ਦਾ, ਭੂਰੀ ਨੋਕ, ਚਿੱਟੀਆਂ ਅੱਖਾਂ, ਸੜੇ ਹੋਏ ਲਾਲ ਪੈਰਾਂ ਦਾ ਬਾਬੇ ਉਹ ਆਪਣਾ ਕਬੂਤਰ। ਤੇ ਵੀਰੇ ਸਵਾਸਰੀ ਕਹਿ ਲਓ, ਲਾਲ ਸਰੀ ਕਹਿ ਲਓ, ਫਿੱਕੀ ਬਦਾਮ ਸਰੀ ਕਹਿ ਲਓ, ਆਪਣੀ ਮਾਦੀ ਆ ਜੀ, ਠੀਕ ਹੈ। ਗੂੜੀਆਂ ਖੱਟੀਆਂ ਅੱਖਾਂ ਦੀ ਆ। ਤੇ ਮੈਂ ਕਹਿੰਦਾ ਵੀਰੇ ਜੋੜਾ ਐਸਾ ਟੌਪ ਜੋੜਾ ਆ ਨਾ, ਬੱਚੇ ਜੋੜੀ ਦੇ ਮੇਰਾ ਵੀਰ ਤੁਹਾਡੇ ਤੋਂ ਬੁਆਇਆਂ ਤੋਂ ਨਹੀਂ ਬਹਿਣੇ ਵੀਰੇ, ਉਹ ਚੀਜ਼ ਆ। ਵਿੱਚ ਮੈਂ ਤੁਹਾਨੂੰ ਵੀਡੀਓ ਦੇ ਬਾਬੇ ਉਹ ਰੇਟ ਮੈਂਸ਼ਨ ਕਰਾਂਗਾ। ਤੇ ਜਿਹੜੇ ਮੇਰੇ ਭਰਾ ਘਰ ਦੇ ਬਾਜ਼ੀਆਂ ਦੇ ਸ਼ੌਂਕ ਰੱਖਦੇ ਨੇ, ਉਹਨਾਂ ਵਾਸਤੇ ਬਾਬੇ ਉਹ ਚਿੱਬ ਕੱਢ ਚੀਜ਼ ਆ ਜੀ। ਬੱਚੇ ਤੁਹਾਡੇ ਤੋਂ ਬਹਿਣੇ ਨਹੀਂ, ਇੰਨੇ ਕੁ ਜ਼ਿਆਦਾ ਗਰਮ ਬੱਚੇ ਨੇ ਨਾ ਮੇਰਾ ਭਰਾ, ਠੀਕ ਆ ਜੀ। ਬਸ ਇੰਨਾ ਕੁ ਤੁਸੀਂ ਧਿਆਨ ਰੱਖਣਾ, ਜੋੜੀ ਦੇ ਬੱਚੇ ਕਢਾ ਕੇ ਛੋਟੇ ਛੋਟੇ ਬੱਚਿਆਂ ਨੂੰ ਮੇਰਾ ਭਰਾ ਆਪਣਾ ਛੱਤ ਇਲਾਕਾ ਦਿਖਾਉਣਾ ਸ਼ੁਰੂ ਕਰ ਦਿਓ, ਠੀਕ ਹੈ ਜੀ। ਮੈਂ ਕਹਿੰਦਾ ਬਾਬੇ ਉਹ ਕਲੀਆਂ ਕਲੀਆਂ ਦੇ ਬੱਚੇ ਵੱਡੇ ਕਬੂਤਰਾਂ ਦੇ ਨਾਲ ਜਾ ਕੇ ਕਹਿੰਦੇ ਨੇ ਕਿ ਆ ਪੁੱਤ ਸਾਡੇ ਨਾਲ ਆ ਕੇ ਉੱਡ। ਉਹ ਚੀਜ਼ ਅੱਜ ਤੁਹਾਡੇ ਅੱਗੇ ਆਪਾਂ ਪੇਸ਼ ਕਰਤੀ ਆ। ਵਿੱਚ ਤੁਹਾਨੂੰ ਰੇਟ ਮੈਂਸ਼ਨ ਕਰਕੇ ਆਪਾਂ ਵੀਡੀਓ ਲਾਵਾਂਗੇ ਬਾਈ ਜੀ। ਸਿਰਫ ਔਰ ਸਿਰਫ 4000 ਰੁਪਇਆ ਰੇਟ ਆ ਜੀ। ਮਾਦੀ ਬਹੁਤ ਹੀ ਜ਼ਿਆਦਾ ਗਰਮ ਆ। ਜਿਵੇਂ ਮੈਂ ਮਾਦੀ ਦੇ ਕੋਲੇ ਕੈਮਰਾ ਕਰਦਾ ਨਾ ਵੀਰੇ, ਕਬੂਤਰੀ ਹੂੰ ਹੂੰ ਦੀ ਆਵਾਜ਼ ਕਰਦੀ ਆ। ਚੈੱਕ ਕਰੋ, ਦੇਖੋ, ਠੀਕ ਹੈ ਜੀ। ਕਿਉਂਕਿ ਕਦੇ ਕਬੂਤਰ ਆਹ ਬਾਹਰ ਕੱਢਣੀ, ਚੈੱਕ ਕਰੋ, ਦੇਖੋ, ਜਿਵੇਂ ਇਹਦੇ ਕੋਲ ਕੈਮਰਾ ਲੈ ਕੇ ਜਾਂਦਾ ਹੈ, ਕਬੂਤਰੀ ਹੂੰ ਹੂੰ ਦੀ ਆਵਾਜ਼ ਕਰਦੀ ਹੈ, ਠੀਕ ਹੈ ਜੀ। ਆਂਡੇ ਬੱਚੇ ਮੇਰਾ ਭਰਾ ਕਰਦਾ ਹੋਇਆ ਜੋੜਾ, ਫੁੱਲ ਗਾਰੰਟੀ ਵਾਲਾ ਜੋੜਾ। ਜੋੜੀ ਦੇ ਬੱਚੇ ਮੇਰਾ ਭਰਾ ਤੁਸੀਂ ਜਿੰਨੇ ਮਰਜ਼ੀ ਉਡਾ ਲਿਓ ਮੇਰਾ ਭਰਾ, 101 ਨਹੀਂ, 200 ਨਹੀਂ, ਜਿੰਨੇ ਪਰਸੈਂਟ ਕਹੋਗੇ ਮੇਰਾ ਭਰਾ ਓਨੇ ਪਰਸੈਂਟ ਬਾਬਿਓ ਆਪਾਂ ਤੁਹਾਨੂੰ ਪਿਓਰਟੀ ਦੀ, ਠੀਕ ਹੈ, ਗਾਰੰਟੀ ਦੇ ਦਿਆਂਗੇ। ਜੋ ਤੁਹਾਡੇ ਸਾਹਮਣੇ ਵੀਰੇ, ਇਕੱਲੇ ਬੋਲਣ ਦੇ ਨਾਲ ਨਹੀਂ ਕੁਛ ਹੁੰਦਾ, ਠੀਕ ਹੈ ਜੀ। ਇਹੋ ਜਿਹੇ ਝੋਟੇ ਚਾਹੀਦੇ ਨੇ ਮੇਰਾ ਭਰਾ, ਠੀਕ ਹੈ ਜੀ। ਆ ਚੈੱਕ ਕਰ ਲਓ ਮੇਰਾ ਵੀਰੇ, ਜੋ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ। ਚਿੱਟੀਆਂ ਅੱਖਾਂ ਦਾ ਆਪਣਾ ਕਬੂਤਰ ਆ ਜੀ, ਖੱਟੀਆਂ ਦੀ ਆਪਣੀ ਮਦੀਨ। ਕਬੂਤਰ ਆਪਣੇ ਦਾ ਵਜੂਦ ਚੈੱਕ ਕਰ ਲਓ, ਮਾਦੀ ਬਿਲਕੁਲ ਬੈਠੇ ਹੋਏ ਵਜੂਦ ਦੀ, ਪੈਰ ਦੇ ਵਿੱਚ ਇਹਦੇ ਛੱਲਾ ਲੱਗਿਆ ਵੀਰੇ। ਤੇ ਹਲਕੀ ਜਿਹੀ ਕਬੂਤਰੀ ਨਾ ਪੂਛ ਕੋਲੋਂ ਮੈਲੀ ਆ, ਤੇ ਕਿਉਂਕਿ ਤੁਹਾਨੂੰ ਪਤਾ ਜੀ ਅਕਸਰ ਆਪਣੇ ਹੁਣ ਠੰਡ ਦੇ ਦਿਨ ਨੇ, ਇਹਨਾਂ ਦਿਨਾਂ ਦੇ ਵਿੱਚ ਕਬੂਤਰ ਆਂਡੇ ਬੱਚੇ ਮੇਰਾ ਭਰਾ ਕਰਦੇ ਹੁੰਦੇ ਨੇ। ਸੋ ਤਾਂ ਕਰਕੇ ਜੋੜਿਆਂ ਵਾਲੇ ਕਬੂਤਰਾਂ ਦੇ ਅਕਸਰ ਥੋੜੇ ਬਹੁਤ ਪੂੰਝੇ ਜਾਂ ਕੰਨੀਆਂ ਮੈਲੀਆਂ ਹੁੰਦੀਆਂ ਹੀ ਨੇ, ਠੀਕ ਹੈ ਜੀ। ਸੋ ਆਪਣੇ ਬਹੁਤ ਭਰਾ ਸੀਗੇ ਮੇਰਾ ਭਰਾ, ਖਾਸ ਕਰ ਅੰਮ੍ਰਿਤਸਰ ਤੋਂ, ਠੀਕ ਹੈ ਜੀ, ਜਿਨ੍ਹਾਂ ਏਰੀਆ ਦੇ ਵਿੱਚ ਮੇਰਾ ਵੀਰ ਲਗਭਗ ਘਰ ਦੀਆਂ ਛੱਤਾਂ ਜ਼ਿਆਦਾ ਉੱਡਦੀਆਂ ਨੇ, ਉਹਨਾਂ ਵੀਰਾਂ ਵਾਸਤੇ ਤਾਂ ਮੇਰਾ ਭਰਾ ਅੱਜ ਵਾਲਾ ਜੋੜਾ ਬਾਈ ਜੀ ਤੋਹਫਾ ਹੀ ਆ, ਤੋਹਫਾ, ਉਹ ਵੀ ਬਾਈ ਜੀ ਇਸ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਠੀਕ ਹੈ ਵੀਰੇ। ਤੁਸੀਂ ਇਕੱਲਾ ਰੇਟ ਨਾ ਵੇਖਿਆ ਕਰੋ ਯਾਰ, ਚਲੋ ਆਪਾਂ ਵਿੱਚ ਤੁਹਾਨੂੰ ਰੇਟ ਮੈਂਸ਼ਨ ਕਰਦੇ ਹਾਂ ਵੀਰੇ, ਠੀਕ ਹੈ। ਹੁਣ ਦੇਖੋ, ਇਹੋ ਜਿਹੀਆਂ ਚੀਜ਼ਾਂ ਵੀਰੇ ਘਰੇ ਤਿਆਰ ਕਰਕੇ ਰਿਜ਼ਲਟ ਕੱਢ ਕੇ ਤੁਹਾਡੇ ਅੱਗੇ ਮੇਰਾ ਭਰਾ ਪੇਸ਼ ਕਰਨੀ ਵੀਰੇ, ਕੋਈ ਖਾਲਾ ਜੀ ਦਾ ਵਾੜਾ ਨਹੀਂ, ਠੀਕ ਹੈ ਜੀ। ਬਹੁਤ ਸਮਾਂ, ਬਹੁਤ ਟਾਈਮ ਲੱਗਦਾ ਯਾਰ, ਠੀਕ ਹੈ ਨਾ। ਚੈੱਕ ਕਰ, ਤੁਸੀਂ ਕਰ ਸਕਦੇ ਹੋ। ਬਕਾਇਦਾ ਕਬੂਤਰ ਆਪਣੇ ਦੀ ਕੁਆਲਿਟੀ ਫੁੱਲ ਵੈਕਸੀਨੇਟ ਹੋਏ ਵੇ ਜਾਨਵਰ ਨੇ। ਬੇਫਿਕਰ ਹੋ ਕੇ ਮੇਰਾ ਵੀਰ ਇਹਨਾਂ ਜਾਨਵਰਾਂ ਨੂੰ ਆਪਣੇ ਖੁੱਡਿਆਂ ਵਿੱਚ ਛੱਡੋ, ਸੋਹਣੇ ਬੱਚੇ ਕਢਾਓ ਤੇ ਰਿਜ਼ਲਟ ਤੁਹਾਨੂੰ ਬਾਬਿਓ ਦੇਖਿਓ ਵੱਧ ਚੜ੍ਹ ਕੇ ਹੀ ਮਿਲੇਗਾ, ਠੀਕ ਹੈ ਜੀ। ਬਾਕੀ ਵੀਰੇ ਮੈਨੂੰ ਉਹ ਬੰਦਾ ਫੋਨ ਨਾ ਲਾਵੇ ਜਿਹੜਾ ਬੰਦਾ ਕਹੇ ਵੀਰੇ ਸਾਨੂੰ ਕੱਲਾ ਕਬੂਤਰ ਦੇ ਦਿਓ ਆਕਾਸ਼ ਵੀਰੇ, ਜਾਂ ਆਪਣੇ ਘਰ ਵਾਲੇ ਕਬੂਤਰਾਂ ਦੇ ਵਿੱਚੋਂ ਆਹ ਕੱਲੀ ਮਾਦੀ ਦੇ ਦਿਓ ਜਿਹਦੇ ਛੱਲਾ ਪਾਇਆ ਹੋਇਆ, ਠੀਕ ਹੈ ਵੀਰੇ। ਅਖੇ ਵੀਰੇ ਸਾਡਾ ਜੋੜਾ ਬਣ ਜਾਏਗਾ। ਭਰਾ ਜੇ ਤੁਹਾਡਾ ਜੋੜਾ ਬਣ ਜਾਏਗਾ, ਸਾਡਾ ਤਾਂ ਯਾਰ ਚੰਗਾ ਭਲਾ ਬਣਿਆ ਬਣਾਇਆ ਜੋੜਾ ਖਰਾਬ ਹੋ ਜਾਏਗਾ ਨਾ ਮੇਰਾ ਵੀਰ। ਇਹ ਵੀ ਗੱਲ ਤੁਸੀਂ ਵੇਖਿਆ ਕਰੋ ਨਾ, ਠੀਕ ਹੈ। ਤੁਹਾਡਾ ਜੋੜਾ ਬਣਨਾ ਆ, ਸਾਡਾ ਜੋੜਾ ਮੇਰਾ ਭਰਾ ਬਣਿਆ ਬਣਾਇਆ ਜਿਹਦਾ ਅਸੀਂ ਖੁਦ ਰਿਜ਼ਲਟ ਲਿਆ ਹੋਇਆ, ਉਹ ਜੋੜਾ ਸਾਡਾ ਖਰਾਬ ਹੋ ਜਾਣਾ ਮੇਰਾ ਵੀਰ। ਸੋ ਉਹ ਬੰਦਾ ਮੈਨੂੰ ਫੋਨ ਨਾ ਲਾਵੇ ਕਿ ਆਕਾਸ਼ ਵੀਰੇ ਸਿੰਗਲ ਨਰ ਦੇ ਦਿਓ ਜਾਂ ਸਿੰਗਲ ਮਾਦੀ ਦੇ ਦਿਓ, ਠੀਕ ਹੈ ਜੀ। ਬਕਾਇਦਾ ਆਪਾਂ ਤੁਹਾਨੂੰ ਵਿੱਚ ਰੇਟ ਮੈਂਸ਼ਨ ਕਰਤਾ ਵਾ ਕਬੂਤਰਾਂ ਦਾ, ਠੀਕ ਹੈ, ਕਿਉਂਕਿ ਵੀਰੇ ਆਪਾਂ ਨੂੰ ਕੋਈ ਗਿਲਾ ਸ਼ਿਕਵਾ ਨਹੀਂਗਾ, ਨਾ ਹੀ ਆਪਾਂ ਉਸ ਰੇਟ ਦੇ ਵਿੱਚ ਮੇਰਾ ਵੀਰ ਕਬੂਤਰ ਲਈਦੇ ਨੇ, ਠੀਕ ਹੈ ਜੀ। ਸ਼ਰੇਆਮ ਮੇਰਾ ਭਰਾ ਰੇਟ ਦੱਸ ਕੇ ਤੁਹਾਨੂੰ ਬਕਾਇਦਾ YouTube ਦੇ ਉੱਤੇ ਮੇਰਾ ਵੀਰ ਵੀਡੀਓ ਚਾੜ੍ਹੀ ਦੀ ਆਪਾਂ, ਠੀਕ ਹੈ ਨਾ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਲੱਗ ਗਿਆ ਕਬੂਤਰ ਆਪਣਾ ਗੁੜਕਣ, ਚੈੱਕ ਕਰੋ। ਹੁਣ ਆਪਾਂ ਥੋੜ੍ਹੀ ਦੇਰ ਚੁੱਪ ਬਹਿੰਦੇ ਆ ਤੇ ਕਬੂਤਰ ਦੀ ਮੇਰਾ ਭਰਾ ਤੁਸੀਂ ਗੁੜਕਣੀ ਬਾਬਿਓ ਚੈੱਕ ਕਰ ਲਓ, ਫੁੱਲ ਚੀੜਾ ਜੋੜਾ ਯਾਰ, ਠੀਕ ਹੈ ਜੀ। ਬੱਚੇ ਵੀਰੇ ਥੋੜੇ ਤੋਂ ਭੁਆਇਆਂ ਤੋਂ ਨਹੀਂ ਬਣੇ। ਬਾਕੀ ਆ ਤੁਹਾਨੂੰ ਪਤਾ ਹੀ ਆ ਜੀ, ਹੁਣ ਇੱਥੇ ਬੰਦੇ ਮੁੱਲ ਲੈਣ ਨੂੰ ਵੀਰੇ ਲੱਖਾਂ ਲੱਖਾਂ ਦੇ ਕਬੂਤਰ ਲੈਂਦੇ ਨੇ। ਇਹ ਨਹੀਂ ਕਿ ਹਾਂ ਵੀ ਲੱਖ ਵਾਲੇ ਕਬੂਤਰ 3 ਦਿਨ ਹੀ ਉੱਡਣਗੇ, ਨਹੀਂ ਵੀਰੇ, ਉੱਡਣਾ ਉਹਨਾਂ ਕਬੂਤਰਾਂ ਨੇ ਵੀ ਸੇਮ ਹੁੰਦਾ ਆ, ਠੀਕ ਹੈ। ਬਸ ਵੀਰੇ ਤੁਹਾਨੂੰ ਪਤਾ ਇੱਕ ਬੰਦੇ ਦਾ ਨਾਂ ਚੱਲਦਾ ਹਨਾ, ਫਿਰ ਉਸ ਬੰਦਿਆਂ ਦੀ ਮੇਰਾ ਭਰਾ ਮਿੱਟੀ ਵੀ ਸੋਨੇ ਦੇ ਭਾਅ ਵਿਕਦੀ ਵੀਰੇ, ਵਿਕਣੀ ਵੀ ਚਾਹੀਦੀ ਆ, ਕਿਉਂਕਿ ਵੀਰੇ ਅਗਲੇ ਨੇ ਆਪਦੀ ਅੱਧੀ ਉਮਰ, ਅੱਧਾ ਸਮਾਂ ਮੰਨ ਕੇ ਚੱਲੋ ਕਬੂਤਰਬਾਜੀ ਨੂੰ ਦਿੱਤਾ, ਠੀਕ ਹੈ ਜੀ। ਤੇ ਫਿਰ ਜੇ ਉਹਨਾਂ ਦੇ ਕਬੂਤਰ ਇੰਨੇ ਮਹਿੰਗੇ ਨਹੀਂ ਵਿਕਣਗੇ, ਫਿਰ ਕਿਹਨਾਂ ਦੇ ਵਿਕਣਗੇ, ਠੀਕ ਹੈ। ਅਗਲੇ ਨੇ ਵੀਰੇ ਨਾਂ ਕਮਾਇਆ, ਠੀਕ ਹੈ ਜੀ, ਆਪਣਾ ਟਾਈਮ ਦਿੱਤਾ, ਆਪਣੀ ਅੱਧੀ ਜ਼ਿੰਦਗੀ ਲਾਈ ਹੈ ਜੀ ਕਬੂਤਰਬਾਜੀ ਦੇ ਵਿੱਚ, ਠੀਕ ਹੈ ਜੀ। ਮਿਹਨਤ ਕਰਕੇ ਬਾਈ ਹੋਰਾਂ ਨੇ ਨਸਲਾਂ ਬਣਾਈਆਂ, ਫਿਰ ਉਹਨਾਂ ਦਾ ਵੀਰੇ ਨਾਂ ਵਿਕਦਾ ਹੀ ਆ। ਚੈੱਕ ਕਰ ਲਓ ਮੇਰਾ ਵੀਰ। ਬਾਕੀ ਵੀਰੇ ਰਹੀ ਗੱਲ ਬੱਚਿਆਂ ਦੀ, ਗੁੜ ਰੰਗੇ ਰੱਤੇ, ਗੂੜ੍ਹੇ ਲਾਲ ਚੀਨੇ, ਖੱਟੀਆਂ ਦੇ, ਚਿੱਟੀਆਂ ਦੇ ਔਰ ਬਾਈ ਜੀ ਫਿੱਕੀਆਂ ਹਰੀਆਂ ਤੱਕ ਦੇ ਜੋੜੇ ਆਹ ਬੱਚੇ ਕੱਢੂਗਾ ਜੀ, ਠੀਕ ਹੈ ਜੀ। ਕਿਉਂਕਿ ਵੀਰੇ ਜਿਹੜਾ ਮਾਦੀ ਦਾ ਬਲੱਡ ਆ, ਇਹ ਆਪਣੇ ਹਰੀਆਂ ਅੱਖਾਂ ਵਾਲੇ ਵੱਡੇ ਕਬੂਤਰਾਂ ਦੇ ਵਿੱਚੋਂ ਆ ਮੇਰਾ ਵੀਰੇ, ਹਰੀਆਂ ਅੱਖਾਂ ਵੀ ਕੱਢਦੇ ਨੇ, ਠੀਕ ਹੈ। ਬਾਕੀ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਆਪਾਂ ਸ਼ੌਂਕ ਮੁਕੰਮਲ ਆਪਣੀ ਵੀਡੀਓ ਵਿੱਚ ਕਰਾਵਾਂਗੇ ਤੇ ਵੀਡੀਓ ਵਿੱਚ ਬਾਬਿਓ ਤੁਸੀਂ ਬਣੇ ਰਹੋ। ਜੋੜਾ ਜਿਵੇਂ ਲੱਗਿਆ ਜੋੜਾ ਐਵੇਂ ਹੀ ਲੱਗਿਆ ਰਹਿਣ ਦਿਓ, ਠੀਕ ਆ। ਹਾਂ, ਜੇ ਤੁਸੀਂ ਜੋੜਾ ਮੰਨ ਕੇ ਚੱਲੋ ਆਪਣੇ ਕਬੂਤਰਾਂ ਵਿੱਚ ਮਿਸ ਪਾ ਕੇ ਆਪ ਕਢਾਉਣੇ, ਫਿਰ ਤੁਸੀਂ ਆਪਣੇ ਦਿਮਾਗ ਦੇ ਨਾਲ ਮੇਰਾ ਭਰਾ ਜੋੜੇ ਇਹਨਾਂ ਦੇ ਲਾ ਸਕਦੇ ਹੋ, ਠੀਕ ਹੈ। ਬਾਕੀ ਪੈਰ ਚੈੱਕ ਕਰ ਲਓ, ਵੱਡੀਆਂ ਨੌਂਦਰਾਂ, ਮੁੜੀਆਂ ਹੋਈਆਂ ਨੌਂਦਰਾਂ ਨੇ ਜੀ ਆਪਣੀ ਆਹ ਵੱਡੀ ਕਬੂਤਰੀ ਦੀਆਂ, ਠੀਕ ਹੈ। ਬਾਕੀ ਅਗਰ ਕੋਈ ਭਰਾ ਇਹਨਾਂ ਨੂੰ ਉਡਾਉਣ ਦਾ ਇੱਛੁਕ ਹੋਵੇ ਮੇਰਾ ਵੀਰ, ਤੁਸੀਂ ਇਹਨਾਂ ਵਿੱਚੋਂ ਬਾਬੇ ਕਬੂਤਰ ਨੂੰ ਉਡਾ ਵੀ ਸਕਦੇ ਹੋ। ਟਾਂਗੀ ਉੱਤੇ ਲੱਗਿਆ ਹੋਇਆ ਕਬੂਤਰ ਹੈ, ਕਬੂਤਰੀ ਆਪਾਂ ਸ਼ੁਰੂ ਤੋਂ ਮੇਰਾ ਭਰਾ ਜੋੜਿਆਂ ਦੇ ਵਿੱਚ ਰੋਕ ਕੇ ਰੱਖੀ ਹੋਈ ਸੀ, ਠੀਕ ਹੈ। ਤੇ ਫੋਨ ਮੈਨੂੰ ਵੀਰੇ ਉਹੀ ਬੰਦਾ ਲਾਵੇ ਜਿਹਨੂੰ ਜੈਨੂਅਨ ਰਿਕੁਆਇਰਮੈਂਟ ਹੋਵੇ ਤੇ ਟਾਈਮ ਪਾਸ ਵਾਲਾ ਬੰਦਾ ਮੈਨੂੰ ਪਲੀਜ਼ ਫੋਨ ਨਾ ਲਾਵੇ। ਤੇ ਕਰਾਉਣੇ ਹੁਣ ਤੁਹਾਨੂੰ ਆਪਾਂ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ ਸ਼ੌਂਕ, ਤੇ ਬਣੇ ਰਹੋ ਮੇਰਾ ਭਰਾ ਵੀਡੀਓ ਆਪਣੀ ਦੇ ਵਿੱਚ ਲਾਸਟ ਤੱਕ। ਉਹ ਹਾਂਜੀ ਵੀ ਦਰਸ਼ਕੋ, ਆਹ ਕਰੋ ਚੈੱਕ ਜੀ ਆਪਣੇ ਸਾਹਣ ਦੀ ਕੁਆਲਿਟੀ, ਲਾਲ ਚੀਨਾ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ। ਪਹਿਲਾਂ ਬਾਡੀ ਸਟਰਕਚਰ ਤੇ ਤੁਸੀਂ ਆਪਣੀ ਨਿਗਾਹ ਜੀ ਮਾਰਿਆ ਕਰੋ, ਠੀਕ ਆ। ਦੇਖੋ ਜੀ, ਏਡਾ ਕੌੜਾ ਜਾਨਵਰ ਆ ਜੀ, ਮਾਦੀ ਵੀ ਬਾਹਲੀ ਜ਼ਿਆਦਾ ਕੌੜ ਆ, ਠੀਕ ਆ ਜੀ। ਹੂੰ ਹੂੰ ਕਬੂਤਰ ਆਹ ਕਰਦੇ ਨੇ, ਚੈੱਕ ਕਰ ਲਓ। ਦੇਖੋ ਹੱਥ ਦੇ ਵਿੱਚ ਫੜਿਆ ਤੇ ਪਰ ਕਬੂਤਰ ਗੁੱਸਾ ਕਰਦਾ ਕਿ ਮੈਨੂੰ ਹੱਥ ਦੇ ਵਿੱਚ ਤੁਸੀਂ ਕਾਹਤੋਂ ਫੜਿਆ ਆ। ਚੈੱਕ ਕਰ ਲਓ, ਦੇਖੋ ਹੱਥ ਦੇ ਵਿੱਚ ਆ ਕੇ ਮੂੰਹ ਪੱਟਣ ਲੱਗਾ ਕਿਉਂਕਿ ਪਿੱਛੋਂ ਆਪਾਂ ਕਬੂਤਰ ਜ਼ੋਰ ਦੀ ਫੜਿਆ ਆ ਇਹ, ਠੀਕ ਆ ਜੀ। ਟੇਪਰ ਦੇ ਵਿੱਚ ਸਿਰ, ਹਿੱਕ ਚੈੱਕ ਕਰ ਲਓ ਜੀ, ਹਿੱਕ ਇਹ ਕੋਈ ਰੰਗ ਨਹੀਂ ਲਾਇਆ ਮੇਰਾ ਭਰਾ, ਜਮਾਂਦਰੂ ਆ ਜਮਾਂਦਰੂ, ਠੀਕ ਆ। ਬਾਕੀ ਜਿਹੜੇ ਭਰਾ ਨਸਲਾਂ ਦੇ ਪਰਖੀ ਹੈਗੇ ਆ, ਉਹਨਾਂ ਨੇ ਤਾਂ ਯਾਰ ਅੱਧੀ ਵੀਡੀਓ ਵੇਖਦੇ ਸਾਰ ਹੀ ਆਪਾਂ ਨੂੰ ਫੋਨ ਮਾਰ ਕੇ ਕਹਿ ਦੇਣਾ, ਆਕਾਸ਼ ਭਰਾ ਜੋੜੀ ਅੱਜ ਵਾਲੀ ਰੱਖ ਲਈ, ਅੱਗੇ ਨਹੀਂ ਜਾਣੀ ਚਾਹੀਦੀ, ਪੈਸੇ ਤੈਨੂੰ ਪਾ ਦਿੰਦੇ ਆ ਤੇ ਕੱਲ੍ਹ ਪਰਸੋਂ ਜੋੜਾ ਸਾਡਾ ਭੇਜ ਦੀਂ। ਬਾਕੀ ਚਲੋ ਵੇਖਦੇ ਆ ਜੀ ਕਿਸ ਭਰਾ ਦੇ ਘਰ ਜਾਂਦਾ ਜੋੜਾ। ਤੇ ਆ ਵੀਰੇ ਕਬੂਤਰ ਆਪਣੇ ਦੀ ਅੱਖ ਚੈੱਕ ਕਰੋ, ਬਿਲਕੁਲ ਸਾਫ਼ ਚਿੱਟੀਆਂ ਅੱਖਾਂ, ਕੋਈ ਲਾਲੀ ਦੇ ਵਿੱਚ ਅੱਖ ਨਹੀਂ, ਕੋਈ ਕੁਛ ਨਹੀਂ, ਠੀਕ ਆ ਜੀ। ਬਾਕੀ ਇਸ ਬੰਨੇ ਮੇਰਾ ਭਰਾ ਜਾਨਵਰ ਆਪਣਾ ਚੈੱਕ ਕਰ ਲਓ, ਠੀਕ ਆ। ਤੇ ਇੱਧਰਲੀ ਅੱਖ ਦੀ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਹੋ, ਦੇਖੋ ਜੀ ਅੱਖ ਦਾ ਨੂਰ, ਠੀਕ ਆ ਵੀਰੇ। ਹਿੱਕ ਚੈੱਕ ਕਰ ਲਓ, ਬਾਡੀ ਸਟਰਕਚਰ ਚੈੱਕ ਕਰ ਲਓ, ਆਏ ਹਾਏ ਹਾਏ, ਪਤਾ ਲੱਗਦਾ ਯਾਰ ਵਾਕਈ ਜਾਨਵਰ ਹੈਗਾ। ਤੇ ਵੀਰੇ ਆਹ ਕਬੂਤਰ ਆਪਣੇ ਦਾ ਪੱਲਾ ਜੀ, ਕਿਉਂ ਬਿਲਕੁਲ ਕਿਤਾਬ ਦੀ ਤਰ੍ਹਾਂ ਪੱਲਾ, ਇੱਕ ਸਰ ਬਾਬੇ ਚਿਣਿਆ ਹੋਇਆ। ਇੱਧਰਲੇ ਫਰ ਵੀ ਲਾਲ ਆ, ਤੁਹਾਨੂੰ ਦੂਜੇ ਬਗਲ ਵਿਖਾਉਣਾ। ਉਦੋਂ ਪਹਿਲਾਂ ਮੇਰਾ ਭਰਾ ਪਹਿਲਾਂ ਪੂਛ ਤੇ ਗੌਰ ਤੁਸੀਂ ਕਰ ਲਓ, ਬਿਲਕੁਲ ਬੰਦ ਪੂਛ ਆ, ਕੋਈ ਅੰਗੂਠਾ ਨਹੀਂ ਲਾ ਕੇ ਪੂਛ ਵਿਖਾਈ ਦੀ, ਕੋਈ ਕੁਛ ਨਹੀਂ, ਚੈੱਕ ਕਰ ਲਓ ਜੀ, ਠੀਕ ਆ ਜੀ। ਰਹੀ ਗੱਲ ਬਾਬੇ ਉਹ ਕੰਨਿਆਂ ਦੀ, ਸਿਰੇ ਤਾਈ ਯਾਨੀ ਕਿ ਕਬੂਤਰ ਆਪਣਾ ਇਹ ਕੰਨੀਆਂ ਰੱਖਦਾ ਆ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਆਪਣੇ ਕਬੂਤਰ ਦਾ, ਬਗਲ ਚੈੱਕ ਕਰ ਲਓ ਜੀ, ਕਿੱਡੀ ਸੰਘਣੀ, ਇੱਧਰਲੇ ਫਰ ਵੀ ਇਹਦੇ ਲਾਲ ਆ ਬਗਲ ਦੇ ਵਿੱਚੋਂ, ਠੀਕ ਆ ਜੀ। ਹੁਣ ਵੀਰੇ ਦੇਖੋ ਜੋ ਨਸਲ ਆ ਉਹ ਨਸਲ ਹੀ ਦੱਸਾਂਗੇ, ਠੀਕ ਆ, ਨਹੀਂ ਤਾਂ ਵੀਰੇ ਸਾਨੂੰ ਵੀ ਬਹੁਤੀਆਂ ਫੋਕੀਆਂ ਛੱਡਣ ਦਾ ਸ਼ੌਂਕ ਨਹੀਂ ਯਾਰ। ਆਹ ਚੈੱਕ ਕਰ ਲਓ, ਪੂੰਝੇ ਦੇ ਵਿੱਚ ਵੀਰੇ ਲਾਲ ਤੇ ਧਾਰੀਆਂ ਪੈਂਦੀਆਂ ਨੇ ਕਬੂਤਰ ਦੇ, ਲਾਲ ਸੁਰਖ ਪੈਰ, ਬੰਦ ਜੋੜ, ਭੂਰੀ ਨੋਕ, ਭੂਰੀਆਂ ਨੌਂਦਰਾਂ। ਤੇ ਆਹ ਵੀਰੇ ਚੈੱਕ ਕਰੋ ਪੂੰਝੇ ਦੀ ਕੁਆਲਿਟੀ, ਠੀਕ ਹੈ ਵੀਰੇ। ਅੱਜ ਵਾਲਾ ਜੋੜਾ ਯਾਰ ਛੱਡਣ ਵਾਲਾ ਹੈ ਹੀ ਨਹੀਂਗਾ ਤਕਰੀਬਨ। ਆਪਾਂ ਜਿਹੜੇ ਜੋੜੇ ਪਾਈ ਦੇ ਮੇਰਾ ਭਰਾ ਫਿਰ ਤੁਹਾਨੂੰ ਪਤਾ ਜੀ, ਅਸਤਰ ਨਹੀਂ ਬ੍ਰਹਮ ਅਸਤਰ ਹੀ ਆਪਣੇ ਚੈਨਲ ਦੇ ਉੱਤੇ ਮੇਰਾ ਭਰਾ ਲਾਈ ਦੇ ਨੇ। ਤੇ ਆਹ ਸੀਗਾ ਵੀਰੇ ਆਪਣਾ ਮੁਕੰਮਲ ਕਬੂਤਰ, ਠੀਕ ਹੈ। ਤੇ ਆਓ ਮੇਰਾ ਵੀਰ ਹੁਣ ਆਪਾਂ ਤੁਹਾਨੂੰ ਕਰਾਉਂਦੇ ਆ ਜੀ ਇਸ ਕਬੂਤਰ ਦੇ ਨਾਲ ਲੱਗੀ ਮਾਦੀ ਆਪਣੀ ਦਾ ਸ਼ੌਂਕ। ਫੋਟੋ ਖਿੱਚਣੀ ਖਿੱਚ ਲਓ ਬਾਬਿਓ, ਇਹੋ ਜਿਹੇ ਕਬੂਤਰ ਮੇਰਾ ਭਰਾ ਡੀਪੀ 'ਚ ਲੱਗੇ ਫਿਰ ਬਾਬਿਓ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਨੇ, ਠੀਕ ਹੈ। ਉਹ ਵੀ ਇਸ ਰੇਟ ਸਿਰਫ ਔਰ ਸਿਰਫ 4000 ਰੁਪਏ ਜੋੜੇ ਦੇ ਵਿੱਚ, ਠੀਕ ਹੈ। ਹਾਂਜੀ ਵੀ ਬਾਬਿਓ, ਆਹ ਚੈੱਕ ਕਰੋ ਜੀ ਮਾਦੀ ਆਪਣੀ ਦੀ ਕੁਆਲਿਟੀ, ਕਬੂਤਰ ਦਾ ਕੱਦ ਚੈੱਕ ਕਰ ਲਓ ਤੇ ਆਪਣੀ ਕਬੂਤਰੀ ਦਾ ਕੱਦ ਚੈੱਕ ਕਰ ਲਓ ਜੀ, ਬਿਲਕੁਲ ਛੋਟਾ ਜਿਹਾ ਵਜੂਦ, ਠੀਕ ਹੈ ਜੀ। ਨਾ ਤਾਂ ਵੀਰੇ ਫੁੱਲ ਲਾਲ ਸਰੀ ਆ, ਨਾ ਪੂਰੀ ਸਵਾਹ ਸਰੀ ਆ। ਚੈੱਕ ਕਰ ਲਓ, ਜ਼ੋਰ ਦੇਖੋ ਯਾਰ ਕਬੂਤਰੀ ਦਾ, ਬਾਹਲੀ ਜ਼ਿਆਦਾ ਚੀੜੀ ਕਬੂਤਰੀ ਯਾਰ, ਹੱਥ ਦੇ ਵਿੱਚ ਧਾ ਕੇ ਰਾਜੀ ਨਹੀਂ। ਪਹਿਲਾਂ ਤੁਹਾਨੂੰ ਇਹਦੀ ਇੱਕ ਕੁਆਲਿਟੀ ਵਿਖਾਉਣਾ, ਪੈਰਾਂ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ, ਦੇਖੋ ਜੀ, ਕੋਈ ਚਰਬੀ ਨਹੀਂ, ਕੋਈ ਕੁਛ ਨਹੀਂ, ਠੀਕ ਹੈ ਜੀ। ਛੱਲਾ ਇਹਦੇ ਲੱਗਿਆ ਹੋਇਆ ਪਰ ਹਲਕਾ ਜਿਹਾ ਮੈਲਾ, ਚਲੋ ਕੋਈ ਗੱਲ ਨਹੀਂ, ਜਦੋਂ ਇੱਕ ਅੱਧੀ ਨਵਾਈ ਦਿੱਤੀ ਬਿਲਕੁਲ ਸਾਫ਼ ਹੋ ਜਾਣੇ ਕਬੂਤਰ। ਆਹ ਨੌਂਦਰਾਂ ਚੈੱਕ ਕਰ ਲਓ ਯਾਰ, ਮੁੜੀਆਂ ਹੋਈਆਂ ਬਰੀਕ ਨੌਂਦਰਾਂ, ਨਹੁੰ ਚੈੱਕ ਕਰ ਲਓ, ਦੇਖੋ ਕਿਉਂ ਆਪਸ 'ਚ ਜਾ ਕੇ ਖਹਿੰਦੇ ਨੇ ਨਾ ਫਿਰ ਮੇਰਾ ਵੀਰ। ਲਓ ਜੀ, ਬਾਹਲੀ ਜ਼ਿਆਦਾ ਚੀੜੀ ਕਬੂਤਰੀ ਯਾਰ, ਬਾਹਲੀ ਜ਼ਿਆਦਾ ਚੀੜੀ ਕਬੂਤਰੀ ਹੈ, ਠੀਕ ਆ। ਖੁੱਡੇ ਦੇ ਵਿੱਚ ਵੀ ਮੇਰਾ ਭਰਾ ਕਬੂਤਰੀ ਕਾਬੂ ਆਪਾਂ ਇਹ ਮਸਾਂ ਹੀ ਕਰੀ ਆ, ਨਿੱਕੀ ਜਿਹੀ ਕਬੂਤਰੀ ਆ ਤੇ ਬਾਬਿਓ ਬੱਚੇ ਐਡੇ ਚੀੜੇ ਕੱਢਦੀ ਨਾ ਯਾਰ, ਛੋਟੇ ਛੋਟੇ ਬੱਚੇ ਤੁਸੀਂ ਢਾਂਗੀ ਉੱਤੇ ਜਾਣੀ ਕਿ ਬਿਠਾਉਣਾ ਸਟਾਰਟ ਕਰ ਦਿਓ, ਵੱਡੇ ਹੋ ਗਏ ਬੱਚੇ ਤੁਹਾਡੇ ਤੋਂ ਗਿੱਝਣੇ ਨਹੀਂ ਮੇਰਾ ਵੀਰ। ਤੇ ਠੀਕ ਹੈ ਵੀਰੇ, ਚੈੱਕ ਕਰ ਸਕਦੇ ਹੋ। ਬਾਕੀ ਕੰਨੀਆਂ ਦੇ ਪੂੰਝੇ ਕੋਲੋਂ ਹਲਕੀ ਜਿਹੀ ਕਬੂਤਰੀ ਆਪਣੀ ਇਹ ਮੈਲੀ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ ਚੈੱਕ ਕਰੋ, ਦੇਖੋ ਜੀ, ਬਿਲਕੁਲ ਵੀਰੇ ਵੱਡੇ ਚੌੜੇ ਨਿੱਗਰ ਪੱਲੇ ਦੀ ਆਪਣੀ ਕਬੂਤਰੀ ਆ। ਪਹਿਲੀ ਕਲੀ ਨਾਲੋਂ ਮੇਰਾ ਭਰਾ ਤੁਸੀਂ ਬਗਲ ਚੈੱਕ ਕਰ ਸਕਦੇ ਹੋ ਜੀ ਕਿ ਬਗਲ ਵਾਲੇ ਫਰ ਕਿੱਥੇ ਜਾਂਦੇ ਨੇ। ਬਹੁਤ ਭਰਾ ਨਾ ਕਨਫਿਊਜ਼ ਹੋ ਜਾਂਦੇ, ਆਕਾਸ਼ ਭਰਾ ਪਤਾ ਨਹੀਂ ਕੀ ਕਹਿੰਦਾ, ਆਪਣਾ ਪਹਿਲਾ ਫਰ ਆ ਗਿਆ, ਬਗਲ ਆ ਗਈ ਮੇਰਾ ਵੀਰ। ਵੀਰੇ ਜੋ ਚੀਜ਼ ਮੈਂ ਕਹਿੰਦਾ ਨਾ, ਮੈਂ ਉਹੀ ਕੁਆਲਿਟੀ ਆਪਣੇ ਖੁੱਡੇ ਦੇ ਵਿੱਚ ਰੱਖਦਾ ਜੀ, ਚੈੱਕ ਕਰ ਲਓ, ਠੀਕ ਹੈ।
ਤੇ ਆਹ ਬਾਈ ਜੀ ਅਗਲਾ ਪੱਲਾ ਆਪਣੀ ਮਾਦੀ ਦਾ ਚੈੱਕ ਕਰ ਸਕਦੇ ਹੋ ਇੱਕ ਸਾਰ। ਦੇਖੋ ਯਾਰ ਵੀਰੇ, ਕੱਲਾ ਮੂੰਹੋਂ ਤੇ ਕਹਿਣ ਨਾਲ ਨਹੀਂ ਮੈਂ ਕਿਹਾ ਕਿ ਕਬੂਤਰੀ ਚੀੜੀ ਆ, ਬਾਕੀ ਚੀੜੀ ਆ ਮੇਰਾ ਭਰਾ, ਜੋ ਤੁਸੀਂ ਆਪ ਹੀ ਲਾਈਵ ਚੈੱਕ ਕਰ ਸਕਦੇ ਹੋ, ਹਨਾ। ਤੇ ਆ ਚੈੱਕ ਕਰ ਲਓ, ਸੈਰੀ ਦਾ ਫਿੱਕਾ, ਗਿੱਚੀ ਕਬੂਤਰੀ ਦੀ ਲਾਲ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦੂਜੀ ਸਾਈਡ ਦੀ ਅੱਖ ਚੈੱਕ ਕਰ ਲਓ, ਠੀਕ ਹੈ ਜੀ। ਇਹਨੇ ਹੁਣ ਕਿਤੇ ਜਾ ਕੇ ਮੇਰਾ ਭਰਾ ਅੱਖਾਂ ਆਪਦੀਆਂ ਸਾਫ਼ ਕਰੀਆਂ ਨੇ, ਠੀਕ ਹੈ। ਬਾਕੀ ਪੈਰ ਤੁਸੀਂ ਚੈੱਕ ਕਰ ਹੀ ਲਿੱਤੇ ਵੀਰੇ। ਤੇ ਰਹੀ ਗੱਲ ਪੂਛ ਦੀ, ਪੂਛ ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਰੱਖਦੀ ਆ, ਆਂਡਿਆਂ ਤੇ ਆਈ ਹੋਈ ਆ ਵੀਰੇ ਮਾਦੀ ਆਪਣੀ ਇਹ। ਇਹ ਆ ਲਓ ਜੀ, ਆਹ ਸੀਗੀ ਵੀਰੇ ਆਪਣੀ ਮੇਨ ਮੁਕੰਮਲ ਮਾਦੀ, ਜੋ ਕਿ ਉਸ ਲਾਲ ਚੀਨੇ ਕਬੂਤਰਾਂ ਲੱਗੀ ਆ। ਤੇ ਆਓ ਮੇਰਾ ਭਰਾ, ਹੁਣ ਆਪਾਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣੇ ਆ, ਤੇ ਬਣੇ ਰਹੋ ਮੇਰਾ ਵੀਰ ਵੀਡੀਓ ਆਪਣੀ ਦੇ ਵਿੱਚ। ਹਾਂਜੀ ਵੀ ਦਰਸ਼ਕੋ, ਆ ਕੇਰਾਂ ਦੁਬਾਰਾ ਤੋਂ ਤੁਸੀਂ ਆਪਣੇ ਕਬੂਤਰ ਦੀ ਮੇਰਾ ਭਰਾ ਮੁਕੰਮਲ ਬਾਬੇ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਤੇ ਆ ਰਹੀ ਆਪਣੀ ਮਾਦੀ ਜੀ, ਠੀਕ ਹੈ ਜੀ, ਆਂਡਿਆਂ ਉੱਤੇ ਆਈ ਹੋਈ ਹੈ ਜੀ ਕਬੂਤਰੀ। ਚੈੱਕ ਕਰੋ ਆਪਣੇ ਕਬੂਤਰ ਦੀ ਸਟੈਂਡਿੰਗ ਪੋਜੀਸ਼ਨ ਬਾਬਿਓ ਖੜਨੀ, ਠੀਕ ਹੈ, ਪਤਾ ਲੱਗਦਾ ਹਾਂ ਵੀ ਅੱਜ ਪਿੰਜਰੇ ਦੇ ਵਿੱਚ ਵਾਕਈ ਕੋਈ ਸਾਹਣ ਫਿਰਦਾ ਆ, ਹਨਾ। ਬਾਕੀ ਵੀਰੇ ਤੁਹਾਨੂੰ ਪਤਾ ਹੀ ਆ ਜੀ ਕਿ ਆਪਣੇ ਜਾਨਵਰਾਂ ਦੀ ਮੇਰਾ ਭਰਾ ਪਹੁੰਚ ਆਲ ਪੰਜਾਬ ਆ, ਇਦੂੰ ਇਲਾਵਾ ਮੇਰਾ ਭਰਾ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਠੀਕ ਹੈ ਜੀ, ਲਾਸਟ ਸੋਨੀਪਤ, ਪਾਣੀਪਤ ਬਾਈ ਤੇ ਬਾਈ ਜੀ ਆਪਣਾ ਕਰਨਾਲ, ਇੱਥੋਂ ਤੱਕ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ, ਠੀਕ ਹੈ ਵੀਰੇ। ਹੁਣ ਵੀਰੇ ਜੇ ਨਸਲ ਆ ਤਾਂ ਮੇਰਾ ਭਰਾ ਨਸਲ ਹੀ ਦੱਸਾਂਗੇ ਮੇਰਾ ਭਰਾ, ਇਹੋ ਜਿਹੇ ਕਬੂਤਰਾਂ ਨੂੰ ਅਸੀਂ ਕੋਈ ਉਸਤਾਦ ਕਾਕੇ ਵਾਲੇ ਕਬੂਤਰ ਨਹੀਂ ਕਵਾਂਗੇ, ਠੀਕ ਹੈ ਜੀ। ਜੋ ਨਸਲ ਹੈ ਵੀਰੇ ਉਹੀ ਸ਼ਰੇਆਮ ਮੇਰਾ ਭਰਾ ਦੱਸਾਂਗੇ, ਠੀਕ ਹੈ। ਬਾਕੀ ਤੁਸੀਂ ਚੈੱਕ ਕਰ ਲਓ, ਮਾਦੀ ਬਾਹਲੀ ਜ਼ਿਆਦਾ ਗਰਮ ਆ, ਦੇਖੋ ਪਿੰਜਰੇ ਵਿੱਚ ਤਾੜੀ ਤੇ ਹੂੰ ਹੂੰ ਦੀ ਆਵਾਜ਼ ਕਰਦੀ, ਦੇਖੋ, ਦੇਖੋ, ਠੀਕ ਹੈ ਜੀ। ਦੇਖੋ ਕੈਮਰਾ ਇਹਦਾ ਹਲਕਾ ਜਿਹਾ ਕੋਲੇ ਲੈ ਕੇ ਜਾਣਾ, ਨਾਲ ਹੀ ਕਬੂਤਰੀ ਡਰਦੀ ਹੈ। ਚਿੱਟੀਆਂ ਦਾ ਆਪਣਾ ਕਬੂਤਰ ਬਾਬਿਓ, ਖੱਟੀਆਂ ਦੀ ਸਵਾਸਰੀ ਲਾਲ ਸਰੀ ਜੀ ਆਪਣੀ ਮਾਦੀ ਆ। ਤੇ ਮੈਂ ਕਹਿੰਦਾ ਜੋੜੀ ਦੇ ਬੱਚੇ ਬਾਬਿਓ ਚਿੱਬ ਕੱਢ ਉੱਡਣਗੇ, ਚਿੱਬ ਕੱਢ। ਬਾਕੀ ਮੁਕੰਮਲ ਤੁਸੀਂ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਹੀ ਲਿੱਤੀ ਆ, ਕੱਦ ਕਾਠ ਬਕਾਇਦਾ ਚੈੱਕ ਕਰ ਲਿਆ ਆ। ਤੇ ਠੀਕ ਆ ਵੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।